Agam Punjabi channel ਦੇਖ ਰਹੇ ਸਤਿਕਾਰਯੋਗ ਦੇਸਾਂ ਪ੍ਰਦੇਸਾਂ ਵਿੱਚ ਵਸਦੇ ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਮੇਰੀਆਂ ਗੱਲਾਂ ਸੁਣ ਲੈਣਾ, ਦੇਖ ਲੈਣਾ, ਫਿਰ ਬੈਲ ਆਈਕਨ ਨੂੰ ਦਬਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅੱਗੇ ਆਪਾਂ ਗੱਲ ਕੀਤੀ ਸੀ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਬਾਰੇ, ਤੇ ਅੱਜ ਗੱਲ ਕਰਾਂਗੇ ਬਾਬਾ ਦੀਪ ਸਿੰਘ ਜੀ ਨੇ ਕਿਹੜੀਆਂ-ਕਿਹੜੀਆਂ ਲੜਾਈਆਂ ਲੜ ਕੇ ਤੇ ਜਿੱਤਾਂ ਹਾਸਲ ਕੀਤੀਆਂ। ਅਹਿਮਦ ਸ਼ਾਹ ਦੁਰਾਨੀ ਨੇ ਸਿੱਖਾਂ ਦਾ ਬਹੁਤ ਵੱਡਾ ਦੁਸ਼ਮਣ ਸੀ, ਜੋ ਕਿ ਸਿੱਖਾਂ ਦੀ ਨਸਲ ਨੂੰ ਖਤਮ ਕਰਨਾ ਚਾਹੁੰਦਾ ਸੀ। ਅਹਿਮਦ ਸ਼ਾਹ ਭਾਰਤ ਦੇ ਚੌਥੇ ਹਮਲੇ ਵੇਲੇ ਦਿੱਲੀ ਜਾਂਦਾ ਹੋਇਆ ਕੁਝ ਸਮੇਂ ਲਈ ਲਾਹੌਰ ਠਹਿਰਿਆ ਸੀ। ਉਸਨੇ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਲੁੱਟਿਆ ਤੇ ਢਾਇਆ। ਇਸ ਹਮਲੇ ਸਮੇਂ ਅੰਮ੍ਰਿਤਸਰ ਦੇ ਇੰਚਾਰਜ ਜਮਾਲ ਖਾਨ ਨੇ ਵੀ ਸ੍ਰੀ ਦਰਬਾਰ ਸਾਹਿਬ ਜੀ ਦੀ ਬਹੁਤ ਜ਼ਿਆਦਾ ਬੇਅਦਬੀ ਕੀਤੀ ਅਤੇ ਪਵਿੱਤਰ ਸਰੋਵਰ ਨੂੰ ਜਿਹੜਾ ਵਾ ਉਹਨੂੰ ਪੂਰ ਦਿੱਤਾ ਸੀ। ਇਸ ਖਬਰ ਦਾ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਪਤਾ ਲੱਗਾ ਤਾਂ ਬਾਬਾ ਜੀ ਦੇ ਦਿਲ ਨੂੰ ਬਹੁਤ ਜ਼ਿਆਦਾ ਗਹਿਰੀ ਜਿਹੜੀ ਉਹ ਸੱਟ ਵੱਜੀ ਤੇ ਬਾਬਾ ਜੀ ਨੇ ਇਸ ਬੇਅਦਬੀ ਦਾ ਜਿਹੜਾ ਕਰਨ ਵਾਲਿਆਂ ਤੋਂ ਬਦਲਾ ਲੈਣ ਦਾ ਫੈਸਲਾ ਜਿਹੜਾ ਉਹ ਕੀਤਾ ਤੇ ਬਾਬਾ ਜੀ ਨੇ ਆਸ-ਪਾਸ ਦੇ ਨਗਰਾਂ ਤੇ ਟਿਕਾਣਿਆਂ ਤੇ ਸੁਨੇਹੇ ਭੇਜ ਦਿੱਤੇ ਕਿ ਜੋ ਵੀ ਸਿੱਖ ਧਰਮ ਨੂੰ ਚਾਹੁਣ ਵਾਲੇ ਹਨ ਉਹ ਇਕੱਠੇ ਹੋਣ। ਤਾਂ ਵੱਖ-ਵੱਖ ਨਗਰਾਂ ਤੋਂ ਅਣਗਿਣਤ ਲੋਕ ਜਿਹੜੇ ਆ ਉਹ ਧਰਮ ਅਸਥਾਨ ਦੀ ਰੱਖਿਆ ਕਰਨ ਲਈ ਇਕੱਠੇ ਹੋ ਗਏ। ਇਸ ਤਰ੍ਹਾਂ ਦਲ ਖਾਲਸਾ ਦੀ ਗਿਣਤੀ ਬਹੁਤ ਜ਼ਿਆਦਾ ਜਿਹੜੀ ਵੱਧ ਗਈ। ਫਿਰ ਬਿਆਸ ਦਰਿਆ ਪਾਰ ਕਰਕੇ ਸਿੰਘਾਂ ਦਾ ਜਥਾ ਮਾਝੇ ਅੰਦਰ ਦਾਖਲ ਹੋ ਗਿਆ ਤਾਂ ਤਰਨ ਤਾਰਨ ਸਾਹਿਬ ਜੀ ਦੇ ਅਸਥਾਨ ਵਿਖੇ ਪਹੁੰਚ ਕੇ ਸਿੰਘਾਂ ਦੇ ਸਾਰੇ ਜਥੇ ਨੇ ਅਰਦਾਸ ਕੀਤੀ ਕਿ ਇਸ ਸ਼ਹਿਰ ਤੋਂ ਬਾਹਰ ਆ ਕੇ ਬਾਬਾ ਜੀ ਨੇ ਇੱਕ ਨਾ ਲਕੀਰ ਖਿੱਚ ਦਿੱਤੀ। ਉਹਨੇ ਆਪਣੇ ਸਿੰਘਾਂ ਨੂੰ ਕਿਹਾ ਕਿ ਜਿਹੜਾ ਸਿੰਘ ਸ਼ਹੀਦ ਹੋਣਾ ਚਾਹੁੰਦਾ ਇਸ ਲੜਾਈ ਦੇ ਦੌਰਾਨ, ਉਹ ਲਕੀਰ ਤੋਂ ਲਕੀਰ ਨੂੰ ਪਾਰ ਕਰਕੇ ਮੇਰੇ ਵੱਲ ਆ ਜਾਵੇ ਤੇ ਜਿਹੜਾ ਸ਼ਹੀਦ ਹੋਣ ਤੋਂ ਡਰਦਾ ਹੈ ਉਹ ਆਪਣੇ ਘਰ ਵਾਪਸ ਚਲਾ ਜਾਵੇ। ਮੈਂ ਕਿਸੇ ਵੀ ਸਿੰਘ ਨੂੰ ਕੁਛ ਨਹੀਂ ਕਵਾਂਗਾ ਕਿ ਉਹ ਵਾਪਸ ਕਿਉਂ ਗਿਆ ਜਾਂ ਮਤਲਬ ਡਰਦਾ ਕਿਉਂ ਆ। ਕਈਆਂ ਦੀਆਂ ਕਈ ਮਜਬੂਰੀਆਂ ਹੋ ਸਕਦੀਆਂ ਹਨ। ਇਹ ਸੁਣ ਕੇ ਸਾਰੇ ਸਿੰਘ ਜੰਕਾਰੇ ਗਜਾਉਂਦੇ ਹੋਏ ਲਕੀਰ ਨੂੰ ਪਾਰ ਕਰਕੇ ਬਾਬਾ ਜੀ ਵੱਲ ਪਹੁੰਚ ਗਏ ਤਾਂ ਫਿਰ ਸਿੰਘਾਂ ਦਾ ਜਥਾ ਸ੍ਰੀ ਅੰਮ੍ਰਿਤਸਰ ਵੱਲ ਨੂੰ ਵਧਣ ਲੱਗਾ ਤੇ ਬਾਬਾ ਜੀ ਨੇ ਆਪਣੇ ਜਥੇ ਨਾਲ ਦੁਸ਼ਮਣ ਦੀ ਫੌਜ ਨੂੰ ਲੜਾਈ ਲਈ ਲਲਕਾਰਿਆ ਤੇ ਜਹਾਨ ਖਾਨ ਨੂੰ ਸੂਹੀਏ ਰਾਹੀਂ ਪਤਾ ਲੱਗਾ ਕਿ ਜਿਹੜੇ ਸਿੱਖ ਆ ਉਹ ਉਹਨਾਂ ਉੱਪਰ ਹਮਲਾ ਕਰਨ ਲਈ ਆ ਰਹੇ ਹਨ। ਇਹ ਖਬਰ ਸੁਣ ਕੇ ਜਹਾਨ ਖਾਨ ਨੇ ਆਪਣੇ ਸਹਾਇਕ ਅਤਾਈ ਖਾਨ ਨੂੰ ਆਦੇਸ਼ ਦਿੱਤਾ, ਹੁਕਮ ਦਿੱਤਾ ਕਿ ਉਹ ਸਿੱਖਾਂ ਉੱਤੇ ਹਮਲਾ ਕਰ ਦੇਵੇ। ਜਹਾਨ ਖਾਨ ਵੀ ਆਪਣੀ ਫੌਜ ਲੈ ਕੇ ਲੋਹਗੜ੍ਹ ਪਹੁੰਚ ਗਿਆ, ਜਿੱਥੇ ਸਿੰਘਾਂ ਤੇ ਅਫਗਾਨਾਂ ਦੀ ਟੱਕਰ ਹੋਈ ਤੇ ਅਫਗਾਨਾਂ ਦਾ ਸਿੰਘਾਂ ਨਾਲ ਟਾਕਰਾ ਨਾ ਕਰ ਸਕੇ, ਉਹਨਾਂ ਦਾ ਸਾਹਮਣਾ ਜਿਹੜਾ ਵਾ ਸਿੱਖਾਂ ਦਾ ਨਹੀਂ ਕਰ ਸਕੇ ਤੇ ਮੈਦਾਨ ਛੱਡ ਕੇ ਉਹ ਭੱਜਣ ਲੱਗੇ ਤੇ ਸਿੰਘ ਵੀ ਉਹਨਾਂ ਦੇ ਪਿੱਛੇ ਜਿਹੜੇ ਆ ਉਹ ਭੱਜੇ, ਭੱਜ ਤੁਰੇ। ਇੰਨੇ ਨੂੰ ਅਤਾਈ ਖਾਨ ਆਪਣੀ ਭਾਰੀ ਫੌਜ ਲੈ ਕੇ ਪਹੁੰਚ ਗਿਆ ਤਾਂ ਮੈਦਾਨੇ ਜੰਗ ਦਾ ਜਿਹੜਾ ਰੂਪ ਰੇਖਾ ਸੀ ਉਹ ਬਦਲ ਗਈ ਤੇ ਉੱਥੇ ਫਿਰ ਘਮਸਾਨ ਦਾ ਜਿਹੜਾ ਵਾ ਉਹ ਯੁੱਧ ਜੰਗ ਜਿਹੜੀ ਸ਼ੁਰੂ ਹੋ ਗਈ, ਜਿਸ ਨਾਲ ਸਿੰਘਾਂ ਦਾ ਕਾਫੀ ਜ਼ਿਆਦਾ ਜਾਨੀ ਨੁਕਸਾਨ ਜਿਹੜਾ ਹੋਣਾ ਸ਼ੁਰੂ ਹੋ ਗਿਆ। ਸਿੰਘਾਂ ਸਿੰਘ ਇੱਕ ਇੱਕ ਕਰਕੇ ਜਿਹੜੇ ਆ ਉਹ ਸ਼ਹੀਦ ਹੋਣ ਲੱਗੇ। ਇਸ ਯੁੱਧ ਵਿੱਚ ਸਿੰਘ ਅਖਬਾਨ ਅਫਗਾਨਾਂ ਨੂੰ ਧੱਕਦੇ ਹੋਏ ਸ੍ਰੀ ਅੰਮ੍ਰਿਤਸਰ ਜੀ ਦੇ ਬਾਹਰ ਚਾਟੀਵਿੰਡ ਦੇ ਦਰਵਾਜ਼ੇ ਕੋਲ ਪਹੁੰਚ ਗਏ। ਬਾਬਾ ਦੀਪ ਸਿੰਘ ਜੀ ਨੇ ਅਠਾਰਾਂ ਸੇਰ ਦਾ ਦੋ ਧਾਰੀ ਖੰਡਾ ਖੜਕਾਉਂਦੇ ਹੋਏ ਵੈਰੀਆਂ ਨੂੰ ਸਦਾ ਦੀ ਨੀਂਦ ਜਿਹੜਾ ਉਹ ਸੌਂਦੇ ਹੋਏ ਅੱਗੇ ਵਧਦੇ ਜਾ ਰਹੇ ਸਨ ਤੇ ਫਿਰ ਅਫਗਾਨ ਦਾ ਇੱਕ ਕਮਾਂਡਰ ਅਮਾਨ ਖਾਨ ਅੱਗੇ ਵਧਿਆ ਤਾਂ ਬਾਬਾ ਜੀ ਦੇ ਵਾਰ ਕਰਨ ਲੱਗਾ। ਅੱਗੋਂ ਬਾਬਾ ਜੀ ਨੇ ਵੀ ਵਾਰ ਕੀਤਾ ਤਾਂ ਸਾਂਝੇ ਵਾਰ ਵਿੱਚ ਦੋਨਾਂ ਦੀਆਂ ਧੌਣਾਂ ਧੜ ਨਾਲੋਂ ਜਿਹੜੀਆਂ ਅਲੱਗ ਹੋ ਗਈਆਂ। ਤਾਂ ਬਾਬਾ ਜੀ ਆਪਣੇ ਸੀਸ ਨੂੰ ਖੱਬੇ ਹੱਥ ਉੱਪਰ ਰੱਖ ਕੇ ਆਪਣਾ ਸਵਾ ਮਣ ਦਾ ਖੰਡਾ ਜਿਹੜਾ ਵਾਹੁੰਦੇ ਹੋਏ, ਲੜਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਤੱਕ ਪਹੁੰਚੇ। ਇੱਥੇ ਤੱਕ ਪਹੁੰਚਦਿਆਂ ਬਾਬਾ ਦੀਪ ਸਿੰਘ ਜੀ ਨੇ ਕਈ ਪਠਾਨ ਤੇ ਅਫਗਾਨ ਮਾਰ ਮੁਕਾਏ। ਇਸ ਤਰ੍ਹਾਂ ਘਮਸਾਨ ਦੀ ਜੰਗ ਅੰਦਰ ਅਫਗਾਨਾਂ ਦੇ ਜਰਨੈਲਾਂ ਦੇ ਮਾਰੇ ਜਾਣ ਨਾਲ ਅਫਗਾਨੀ ਫੌਜ ਦੇ ਹੌਸਲੇ ਜਿਹੜੇ ਉਹ ਟੁੱਟ ਗਏ ਤੇ ਬਾਬਾ ਦੀਪ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਪਹੁੰਚ ਕੇ ਆਪਣੀ ਸ਼ਹੀਦੀ ਜਿਹੜੀ ਆ ਉਹ ਸ਼ਹੀਦੀ ਪ੍ਰਾਪਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।